ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕਾਲੇ ਕੱਪੜਿਆਂ ਵਾਲਾ ਇੱਕ ਬਾਬਾ ਜਿਹੜਾ ਕਿ ਸਿਰ ਘੁਮਾਉਂਦਾ ਨਜ਼ਰ ਆ ਰਿਹਾ। ਦੱਸਿਆ ਦੇਖਣ ਨੂੰ ਤਾਂ ਲੱਗੇ ਰਿਹਾ ਕਿ ਘਰ ਦੇ ਵਿੱਚ ਕੋਈ ਡੇਰਾ ਡੂਰਾ ਖੋਲ੍ਹਿਆ ਹੋਇਆ ਤੇ ਲੋਕ ਇਸ ਡੇਰੇ ਦੇ ਵਿੱਚ ਆਉਂਦੇ ਨੇ ਆਪਣੇ ਦੁੱਖ ਤਕਲੀਫਾਂ ਲੈ ਕੇ। ਤਾਂ ਦੇਖਿਆ ਜਾ ਰਿਹਾ ਕਿ ਆਖਰ ਸਾਡੇ ਜਿਹੜੇ ਲੋਕ ਨੇ ਉਹ ਜਾ ਕਿੱਧਰ ਨੂੰ ਰਹੇ ਨੇ। ਸਮਝ ਨਹੀਂ ਆਉਂਦੀ ਕਿ ਲੋਕਾਂ ਨੂੰ ਸਮਝਾਇਆ ਜਾਵੇ ਤਾਂ ਜਾਇਆ ਕਿਵੇਂ, ਕਿਉਂਕਿ ਇਹ ਕੋਈ ਇੱਕ ਇੱਕ ਤਾਂ ਹੁੰਦਾ ਵੀ ਕਹਿੰਦੇ ਇੱਕ ਕਹਾਵਤ ਜੀ ਹੁੰਦੀ ਹੈ, ਕਹਿੰਦੇ ਵੀ ਜੇ ਇੱਕ ਕਮਲਾ ਹੋਵੇ ਤਾਂ ਸਮਝਾਵੇ ਵਿਹੜਾ, ਜੇ ਵਿਹੜਾ ਕਮਲਾ ਹੋਵੇ ਤਾਂ ਸਮਝਾਏ ਕਿਹੜਾ। ਉਹ ਚੀਜ਼ ਹੋ ਰਹੀ ਹੈ ਵੀ ਜੇ ਕੋਈ ਇੱਕ ਬੰਦਾ ਹੋਵੇ ਉਹਨੂੰ ਤਾਂ ਸਮਝਾਉਣ ਵਾਲੇ ਬਹੁਤ ਨੇ ਵੀ ਭਾਈ ਤੂੰ ਕਿਸ ਦੇ ਪਿੱਛੇ ਨਾ ਲੱਗ, ਪਖੰਡਵਾਦ ਦੇ ਵਿੱਚ ਨਾ ਫਸ, ਤੂੰ ਅੰਧ ਵਿਸ਼ਵਾਸ ਦੇ ਵਿੱਚ ਨਾ ਫਸ। ਪਰ ਹੁਣ ਜੇਕਰ ਲੋਕ ਹੀ ਇੰਨੇ ਹੋ ਚੁੱਕੇ ਨੇ ਪਖੰਡਵਾਦ ਦੇ ਵਿੱਚ ਜਣਾ ਖਣਾ ਫਸਿਆ ਫਿਰਦਾ, ਤਾਂ ਇਹਨਾਂ ਨੂੰ ਕੌਣ ਸਮਝਾਉਣ ਵਾਸਤੇ ਆਵੇ, ਹਨਾ? ਇਹ ਤਾਂ ਚਲੋ ਆਪਣੀ ਹੈ, ਕਿਉਂਕਿ ਪਖੰਡਵਾਦ ਜਿਸ ਕਦਰ ਨਾਲ ਵੱਧਦਾ ਜਾ ਰਿਹਾ, ਲੋਕ ਆਪਣਾ ਘਰ ਖਰਾਬ ਕਰ ਰਹੇ ਨੇ ਵਹਿਮਾਂ ਭਰਮਾਂ ਦੇ ਵਿੱਚ ਫਸ ਕੇ। ਵਹਿਮ ਭਰਮ ਇੱਕ ਬਿਮਾਰੀ ਉਹ ਸਮਝ ਲਓ, ਕਿਉਂਕਿ ਜਿਹੜਾ ਬੰਦਾ ਵਹਿਮਾਂ ਭਰਮਾਂ ਦੇ ਵਿੱਚ ਫਸ ਗਿਆ ਨਾ, ਉਹਨੂੰ ਇਸ ਤੋਂ ਵੱਡੀ ਕੋਈ ਬਿਮਾਰੀ ਨਹੀਂ ਲੱਗ ਸਕਦੀ। ਹਰ ਇੱਕ ਬਿਮਾਰੀ ਦਾ ਇਲਾਜ ਆ। ਬੰਦਾ ਬਿਮਾਰ ਹੋ ਜਾਂਦਾ, ਚਲੋ ਜਿੱਥੇ ਤੱਕ ਵਾਹ ਲੱਗਦੀ ਆ ਡਾਕਟਰ ਲਾਉਂਦੇ ਨੇ, ਚਲੋ ਘੱਟੋ ਘੱਟ ਇਹ ਤਾਂ ਹੁੰਦਾ ਆਪਾਂ ਨੂੰ ਵੀ ਭਾਈ ਇਹ ਬਿਮਾਰੀ ਲੱਗੀ ਹੋਈ ਆ, ਡਾਕਟਰ ਇਹਦਾ ਇਲਾਜ ਕਰ ਦੇਣਗੇ। ਚਲ ਜਿੰਨਾ ਕਿ ਵੀ ਇਲਾਜ ਹੋਇਆ ਜਾਂ ਜਿੰਨੇ ਕੀ ਵੀ ਇਹਦੀ ਵਧੀ ਘਟੀ ਹੋਈ ਆ, ਜੋ ਵੀ ਹੈ ਉਹ ਆਪਾਂ ਨੂੰ ਪਤਾ ਹੁੰਦਾ। ਪਰ ਵਹਿਮ ਤਾਂ ਬਿਮਾਰੀ ਇਹੋ ਜਿਹੀ ਹੈ ਵੀ ਇਹਦਾ ਤਾਂ ਇਲਾਜ ਹੀ ਕੋਈ ਨਹੀਂ। ਜਦ ਤੱਕ ਬੰਦਾ ਖੁਦ ਆਪਣੇ ਦਿਮਾਗ ਨੂੰ ਨਹੀਂ ਇਸ ਚੀਜ਼ ਨੂੰ ਸਮਝਾ ਸਕਦਾ ਵੀ ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਹੈ ਕੁਝ ਨਹੀਂ, ਉਦੋਂ ਤੱਕ ਬੰਦਾ ਵਹਿਮਾਂ ਭਰਮਾਂ ਦੇ ਵਿੱਚੋਂ ਨਹੀਂ ਨਿਕਲ ਸਕਦਾ। ਕਿਉਂਕਿ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਵਾਇਰਲ ਹੋ ਰਹੇ ਨੇ। ਤੁਹਾਨੂੰ ਕੱਲ੍ਹ ਵੀ ਅਨੇਕਾਂ ਵੀਡੀਓਜ਼ ਦਿਖਾਈਆਂ, ਇਸ ਤੋਂ ਪਹਿਲਾਂ ਵੀ ਬਹੁਤ ਤੁਹਾਨੂੰ ਵੀਡੀਓ ਦਿਖਾ ਚੁੱਕੇ ਹਾਂ ਕਿ ਨੌਜਵਾਨ ਪੀੜ੍ਹੀ ਵੀ ਹੁਣ ਪਖੰਡਵਾਦ ਦੇ ਵਿੱਚ ਫਸਦੀ ਜਾ ਰਹੀ ਹੈ, ਕਿਉਂਕਿ ਕੰਮ ਕੋਈ ਮਿਲ ਨਹੀਂ ਰਿਹਾ। ਤਾਂ ਹੁਣ ਲੋਕਾਂ ਦੇ ਵੱਲੋਂ ਜਿਹੜਾ ਕਿ ਅਜਿਹੇ ਕੰਮ ਕੀਤੇ ਜਾ ਰਹੇ ਨੇ, ਦੇਵੀ ਦੇਵਤਿਆਂ ਦੇ ਨਾਂ ਦੇ ਉੱਤੇ, ਗੁਰੂ ਪੀਰਾਂ ਦੇ ਨਾਮ ਦੇ ਉੱਤੇ ਦੁਕਾਨਾਂ ਖੋਲ੍ਹ ਕੇ ਪਖੰਡਵਾਦ ਕੀਤਾ ਜਾ ਰਿਹਾ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਲੋਕਾਂ ਨੂੰ ਆਪਣੇ ਪਿੱਛੇ ਲਾਇਆ ਜਾ ਰਿਹਾ, ਲੋਕਾਂ ਨੂੰ ਟੂਣਿਆਂ ਦੇ ਵਿੱਚ ਫਸਾਇਆ ਜਾ ਰਿਹਾ ਵੀ ਭਾਈ ਤੂੰ ਆਹ ਟੂਣਾ ਕਰ ਦੇ, ਤੇਰਾ ਆਹ ਕੰਮ ਹੋ ਜਾਊਗਾ, ਜੇਕਰ ਤੈਨੂੰ ਕਿਸੇ ਗੁਆਂਢੀ ਤੋਂ ਕੋਈ ਤਕਲੀਫ ਆ ਜਾਂ ਕੋਈ ਤੇਰਾ ਮਾੜਾ ਕਰਦਾ, ਤੂੰ ਆਹ ਕੰਮ ਕਰ ਲੈ ਤੇ ਤੇਰਾ ਆਹ ਕੁਝ ਹੋ ਜੂ। ਤਾਂ ਇਹਨਾਂ ਚੀਜ਼ਾਂ 'ਚ ਲੋਕਾਂ ਨੂੰ ਘੁੰਮਣ ਘੇਰੀਆਂ ਦੇ ਵਿੱਚ ਪਾਇਆ ਜਾ ਰਿਹਾ ਕਿ ਐਦਾਂ ਹੋ ਸਕਦਾ ਕਿ ਕਿਸੇ ਦੇ ਕਹਿਣ ਦੇ ਉੱਤੇ ਕਿਸੇ ਦਾ ਮਾੜਾ ਹੋ ਜਾਏ? ਕਦੇ ਨਹੀਂ ਹੁੰਦਾ। ਜੋ ਪਰਮਾਤਮਾ ਨੇ ਸਾਡੇ ਲਈ ਲਿਖ ਦਿੱਤਾ ਨਾ, ਉਸ ਨੂੰ ਨਾ ਕੋਈ ਬਾਬਾ ਨਾ ਕੋਈ ਬੇਬੇ ਕੋਈ ਨਹੀਂ ਬਦਲ ਸਕਦਾ। ਜੋ ਲਿਖਿਆ ਉਹ ਹੋ ਕੇ ਰਹਿਣਾ। ਪਖੰਡੀਆਂ ਦੇ ਪਤਾਸਿਆਂ ਦੇ ਨਾਲ, ਪਖੰਡੀਆਂ ਦੇ ਨਾਰੀਅਲ ਤਰਾਉਣ ਦੇ ਨਾਲ ਤੁਹਾਡਾ ਕਦੇ ਵੀ ਭਲਾ ਨਹੀਂ ਹੋਵੇਗਾ। ਤਾਂ ਕਦੇ ਵੀ ਪਖੰਡਵਾਦ ਦੇ ਵਿੱਚ ਫਸਣ ਤੋਂ ਪਹਿਲਾਂ ਤੁਸੀਂ ਗੱਲਾਂ ਨੂੰ ਸੋਚਿਆ ਕਰੋ ਕਿ ਐਦਾਂ ਹੋ ਸਕਦਾ। ਜੇਕਰ ਪਖੰਡਵਾਦ ਦੇ ਨਾਲ ਦੁਨੀਆ ਚੱਲਦੀ ਹੁੰਦੀ, ਪਖੰਡਵਾਦ ਦੇ ਨਾਲ ਲੋਕਾਂ ਦਾ ਭਲਾ ਹੁੰਦਾ, ਤਾਂ ਸਾਡੇ ਗੁਰੂ ਆਪਣੇ ਪਰਿਵਾਰਾਂ ਦੀਆਂ ਕੁਰਬਾਨੀਆਂ ਨਾ ਦਿੰਦੇ। ਤਾਂ ਉਹ ਵੀ ਸਾਨੂੰ ਕਹਿ ਦਿੰਦੇ ਵੀ ਪਖੰਡਵਾਦ ਦੇ ਵਿੱਚ ਫਸ ਜਾਓ। ਤਾਂ ਉਹਨਾਂ ਨੇ ਪਖੰਡਵਾਦ ਦੇ ਵਿੱਚੋਂ ਕੱਢ ਕੇ ਆਪਣੇ ਪਰਿਵਾਰ ਦੀਆਂ ਕੁਰਬਾਨੀਆਂ ਦਿੱਤੀਆਂ ਨੇ, ਆਪਣੇ ਪਰਿਵਾਰ ਦੇ ਪਰਿਵਾਰ ਵਾਰ ਦਿੱਤੇ ਨੇ, ਪਰ ਲੋਕ ਫਿਰ ਕੀ ਉਹਨਾਂ ਹੀ ਗੱਲਾਂ ਦੇ ਵਿੱਚ ਫਸਦੇ ਜਾ ਰਹੇ ਨੇ। ਤਾਂ ਲੋਕਾਂ ਨੂੰ ਹੁਣ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲਣ ਦੀ ਜ਼ਰੂਰਤ ਹੈ। ਜੇਕਰ ਤੁਸੀਂ ਵਹਿਮਾਂ ਭਰਮਾਂ ਦੇ ਵਿੱਚ ਫਸੋਗੇ ਤਾਂ ਤੁਹਾਡੀ ਆਉਣ ਵਾਲੀ ਪੀੜ੍ਹੀ ਵੀ ਵਹਿਮਾਂ ਭਰਮਾਂ ਦੇ ਵਿੱਚ ਫਸੇਗੀ, ਤਾਂ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲੇਗੀ, ਤਾਂ ਵਹਿਮਾਂ ਭਰਮਾਂ ਦੇ ਵਿੱਚ ਲੋਕਾਂ ਨੂੰ ਕੱਢਣਾ ਮੁਸ਼ਕਿਲ ਹੋ ਜਾਵੇਗਾ। Bureau report, Chankata news.